ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ video ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। video ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਠੀਕ ਹੈ ਜੀ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਅੱਜ ਵਾਲੀ ਜੋ video ਆ, ਬਾਟਮ ਦੀ ਆਸਣ ਵਾਲੀ ਸੀਨ ਕੱਟਣ ਦਾ ਤਰੀਕਾ ਦੱਸਾਂਗੇ ਤੁਹਾਨੂੰ ਵੀ ਸੌਖੇ ਤਰੀਕੇ ਨਾਲ ਆਸਣ ਵਾਲੀ ਸੀਨ ਆ ਜਿਹੜੀ ਕਿਸ ਤਰ੍ਹਾਂ ਕੱਟੀ ਜਾਂਦੀ ਹੈ, ਠੀਕ ਹੈ ਜੀ। ਸਲਵਾਰ ਕਹੋਗੇ ਕਿ ਬਾਟਮ ਕਹੋਗੇ ਤੁਸੀਂ, ਸਲਵਾਰ ਦੀ ਆਸਣ ਵਾਲੀ ਸੀਨ ਕੱਟਣ ਦਾ ਤਰੀਕਾ ਦੱਸਦੇ ਹਾਂ ਆਪਾਂ ਅੱਜ ਤੁਹਾਨੂੰ, ਠੀਕ ਹੈ ਜੀ। ਵੈਸੇ ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ ਜੀ, ਦੂਹਰੇ ਪੱਲੇ ਦੀਆਂ ਸਲਵਾਰਾਂ ਦੀਆਂ video ਤੁਹਾਨੂੰ ਆਪਾਂ ਦੇ ਚੁੱਕੇ ਹਾਂ, ਠੀਕ ਹੈ ਜੀ। ਹਾਂਜੀ, ਆ ਜਾਓ, ਆਹ ਦੇਖੋ ਜੀ, ਨੇੜੇ ਕਰੋ video. ਹਾਂਜੀ, ਆਪਾਂ ਨਾ ਥੋੜ੍ਹਾ ਮਾਰਕਿੰਗ ਕਰ ਲਈ ਹੈ, ਮਾਰਕਿੰਗ ਕਰ ਲਈ ਜਿੰਨਾ ਉਹਨਾਂ ਦੀ ਲੈਂਥ ਚਾਹੀਦੀ ਸੀ। ਜਿੱਥੇ ਉਹਨਾਂ ਦੀ ਲੈਂਥ ਆ ਗਈ, ਇੱਧਰਲੀ ਸਾਈਡ ਝੋਲੀ ਆ ਜੀ, ਆ ਇਹਨਾਂ ਦੇ ਕੁੰਦੇ ਆ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਦੋਨੇ ਪਾਸੇ ਆ ਕੁੰਦੇ ਚੱਕੋਗੇ, ਜਿਹੜਾ ਆਪਣਾ 2.5 ਇੰਚ ਦੀ ਮਾਰਕਿੰਗ ਕੀਤੀ ਹੋਈ ਹੈ ਉੱਥੇ ਕੱਟ ਲਗਾ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਇਸ ਪਾਸੇ ਕੱਟ ਲਗਾ ਲਿਆ। ਹੁਣ ਆਪਾਂ ਇਹਦੀ ਉਲਟ ਸਾਈਡ ਦੂਸਰੇ ਪਾਸੇ ਵੀ ਇਸ ਤਰ੍ਹਾਂ ਮਾਰਕਿੰਗ ਕੀਤੀ ਹੁੰਦੀ ਆ, ਉਧਰ ਵੀ ਇਸ ਤਰ੍ਹਾਂ ਹੀ ਕੱਟ ਲਗਾ ਲੈਣਾ। ਉਹ ਵੀ ਮੈਂ ਕੱਟ ਲਗਾ ਕੇ ਤੁਹਾਨੂੰ ਦਿਖਾਉਣੀ ਆ, ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਇੱਧਰ ਵੀ ਆਪਾਂ 2.5 ਇੰਚ 2.25 ਇੰਚ ਦਾ ਕੱਟ ਇਸ ਤਰ੍ਹਾਂ ਲਗਾ ਲੈਣਾ, ਠੀਕ ਹੈ ਵੀਰੇ। ਇਹ ਕੱਟ ਲਗਾਉਣ ਤੋਂ ਬਾਅਦ ਜੀ ਤੁਸੀਂ ਇਹਨਾਂ ਜਿਹੜੇ ਕੱਟ ਲਗਾਏ ਆ, ਇੱਥੋਂ ਕੱਪੜਾ ਚੱਕੋਗੇ, ਜਾਂ ਆਹ ਵਾਲਾ ਚੱਕ ਲਓ ਜਾਂ ਇੱਧਰਲਾ ਚੱਕ ਲਓ, ਕੋਈ ਵੀ ਚੱਕ ਲਓ, ਠੀਕ ਹੈ ਜੀ। ਹੁਣ ਇਹਨੂੰ ਚੱਕ ਕੇ ਇਸ ਤਰ੍ਹਾਂ ਇੱਕ ਪਾਸੇ ਨੂੰ ਫੋਲਡਿੰਗ ਕਰ ਦੋਗੇ, ਠੀਕ ਹੈ ਜੀ। ਮੈਂ ਤੁਹਾਨੂੰ ਫੋਲਡਿੰਗ ਕਰਕੇ ਚੰਗੀ ਤਰ੍ਹਾਂ ਦਿਖਾਉਣੀ ਆ। ਆਹ ਦੇਖੋ ਜੀ, ਉਸ ਕੱਟ ਦੇ ਉੱਪਰੋਂ ਦੇਖੋ ਜੀ, ਇਸ ਕੱਟ ਦੇ ਉੱਪਰੋਂ ਇਸ ਤਰ੍ਹਾਂ, ਠੀਕ ਹੈ। ਇਹ ਕੱਟ ਜਮਾਂ ਸੈਂਟਰ 'ਚ ਆਵੇ ਵੀਰੇ, ਠੀਕ ਹੈ। ਸੈਂਟਰ 'ਚ ਆਉਣ ਤੋਂ ਬਾਅਦ ਦੇਖਿਓ ਤੁਸੀਂ। ਹਾਂਜੀ, ਇਧਰਲੀ ਸਾਈਡ ਵੀ ਆ ਜਾਓ। ਆ ਦੇਖੋ ਜੀ, ਨੇੜੇ ਕਰਿਓ। ਆ ਦੇਖੋ ਜੀ, ਕੱਟ ਬਿਲਕੁਲ ਸੈਂਟਰ ਦੇ ਵਿੱਚ ਆ ਗਿਆ, ਠੀਕ ਹੈ ਜੀ। ਇਸ ਤਰ੍ਹਾਂ ਸੈਂਟਰ ਈਜ਼ੀ ਕੱਟੀ ਜਾਂਦੀ ਹੈ ਜੀ। ਇਸ ਤਰ੍ਹਾਂ ਆਸਣ ਵਾਲੀ ਸੀਨ ਆ ਨਾ ਜਿਹੜੀ, ਇੱਕ ਪਰਫੈਕਟ ਕੱਟੀ ਜਾਊਗੀ ਵੀਰੇ। ਐਂਚੀ ਟੇਪ ਨਾਲ ਜੋ ਆਪਾਂ ਮਾਰਕਿੰਗ ਕਰਦੇ ਹਾਂ, ਕਈ ਵਾਰ ਵਾਧ ਘੱਟ ਹੋ ਜਾਂਦੀ ਆ ਹਨਾ, ਵੀ ਕੱਪੜੇ ਦੇ ਵਿੱਚ ਫੋਲਡਿੰਗ ਰਹਿ ਜਾਂਦਾ ਕੱਪੜਾ ਜਾਂ ਕਿਵੇਂ ਵੀ ਹੈ ਹਨਾ, ਤੇ ਇਸ ਤਰ੍ਹਾਂ ਨਾ ਬਿਲਕੁਲ ਵੀ ਉਹ ਨਹੀਂ ਹੋਊਗਾ, ਠੀਕ ਹੈ। ਇਸ ਕੱਟ ਨੂੰ ਸੈਂਟਰ ਤੋਂ ਲੈ ਲੈਣਾ, ਦੋਨੇ ਪਾਸੇ ਪਾਸਾ ਉਲਟਾ ਲੈਣਾ ਬਾਟਮ ਦਾ, ਠੀਕ ਹੈ ਜੀ। ਦੂਜੇ ਪਾਸੇ ਦੇ ਨਾਲ ਆ ਦੇਖੋ, ਤੁਹਾਨੂੰ ਵਿਛਿਆ ਹੋਇਆ ਕੱਪੜਾ ਦਿਖ ਰਿਹਾ ਹੋਊਗਾ, ਦੇਖ ਲਓ ਜੀ ਚੰਗੀ ਤਰ੍ਹਾਂ, ਦੇਖੋ, ਠੀਕ ਹੈ। ਆ ਦੇਖੋ, ਆ ਇੱਧਰਲਾ ਕੱਟ ਇੱਥੇ ਸੈਂਟਰ 'ਚ ਆ ਗਿਆ, ਉਹ ਪੱਲਾ ਝੋਲੀ ਵਾਲਾ ਹੋ ਗਿਆ, ਇੱਧਰ ਵੀ ਆ ਗਿਆ, ਠੀਕ ਹੈ। ਇਸ ਤਰ੍ਹਾਂ, ਇਸ ਤਰ੍ਹਾਂ ਵਿਛਾ ਲਿਓ ਇਹਨੂੰ ਜੀ। ਆਹ ਦੇਖੋ ਜੀ, ਆਹ ਕੱਟ ਮੈਂ ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾਤਾ, ਠੀਕ ਹੈ ਜੀ। ਇਹ ਕੱਟ ਦੀ ਨੋਕ ਕੱਢ ਲਈ ਆਪਾਂ ਇਧਰੋਂ, ਇਧਰੋਂ ਵੀ ਨੋਕ ਕੱਢ ਲਈ, ਠੀਕ ਹੈ। ਹੁਣ ਜਾਂ ਇਧਰਲੇ ਪਾਸੇ ਕੈਂਚੀ ਚਲਾਉਣਾ ਸ਼ੁਰੂ ਕਰ ਦਿਓ ਜਾਂ ਵੀ ਇਧਰਲੇ ਪਾਸੇ ਸ਼ੁਰੂ ਕਰ ਦਿਓ, ਕਿਸੇ ਪਾਸੇ ਸ਼ੁਰੂ ਕਰ ਦਿਓ ਨੋਕ ਦੇ ਉੱਪਰੋਂ, ਠੀਕ ਹੈ। ਦੇਖਿਓ, ਹਾਂਜੀ, ਆਹ ਦੇਖੋ ਜੀ, ਆਪਾਂ ਨੋਕ ਤੋਂ ਕੈਂਚੀ ਰੱਖ ਲਈ ਇਸ ਤਰ੍ਹਾਂ, ਠੀਕ ਹੈ। ਇਹਨੂੰ ਕੱਟਦੇ ਜਾਣਾ, ਦੋਨੇ ਪੱਲੇ ਕੱਟੇ ਜਾਣਗੇ, ਠੀਕ ਹੈ। ਤੁਹਾਨੂੰ ਮੈਂ ਕੱਟ ਕੇ ਖੋਲ੍ਹ ਕੇ ਪੱਲਾ ਦਿਖਾਵਾਂਗੇ ਆਪਾਂ, ਠੀਕ ਹੈ। ਇਸ ਤਰ੍ਹਾਂ ਪਰਫੈਕਟ ਸੀਨ ਕੱਟੀ ਜਾਂਦੀ ਹੈ ਜੀ ਆਸਣ ਵਾਲੀ, ਕੋਈ ਵੀ ਵਾਧ ਘਾਟ ਨਹੀਂ ਰਹਿੰਦੀ। ਫਿਰ ਵੀ ਜਦੋਂ ਆਪਾਂ ਇੰਚੀ ਟੇਪ ਨਾਲ ਮਾਰਕਿੰਗ ਕਰਦੇ ਆ ਨਾ, ਉੱਥੇ ਹਜੇ ਫਿਰ ਵੀ ਕੋਈ ਵਾਧ ਘਾਟ ਰਹਿ ਜਾਂਦੀ ਆ। ਇਸ ਤਰ੍ਹਾਂ ਕੋਈ ਵੀ ਵਾਧ ਘਾਟ ਨਹੀਂ ਰਹੂਗੀ, ਠੀਕ ਹੈ ਜੀ। ਇਸ ਤਰ੍ਹਾਂ ਕੱਟ ਲਿਆ ਕਰੋ ਤੁਸੀਂ। ਹਾਂਜੀ, ਆ ਦੇਖੋ ਜੀ, ਇਧਰਲੀ ਨੋਕ ਤੋਂ ਸ਼ੁਰੂ ਕਰਕੇ ਦੂਸਰੀ ਨੋਕ ਤੇ ਆ ਜਾਣਾ ਆਪਾਂ ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਕੱਟਿਆ ਗਿਆ, ਕੱਟ ਗਿਆ। ਦੇਖੋ ਜੀ, ਇੱਕ ਪੀਸ ਜਿਹੜਾ ਆਪਾਂ ਕੱਟਿਆ ਉਹ ਚੱਕ ਲਓ ਇਸ ਤਰ੍ਹਾਂ, ਠੀਕ ਹੈ ਨਾ ਜੀ। ਇਸ ਤਰ੍ਹਾਂ ਫਿਰ ਇਹਨੂੰ ਉੱਪਰ ਰੱਖੋਗੇ ਆਪਾਂ, ਝੋਲੀ ਦੀ ਸੀਨ ਕੱਢ ਦੇਣੀ ਹੈ। ਉਹ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ। ਆਪਾਂ ਮੇਨ ਜਿਹੜੀ ਦੱਸਣਾ ਸੀ ਅੱਜ ਤੁਹਾਨੂੰ, ਇਹ ਦੱਸਣੀ ਸੀ ਵੀ ਆਸਣ ਦੀ ਸੀਨ ਕਿਸ ਤਰ੍ਹਾਂ ਕੱਟੀ ਜਾਂਦੀ ਹੈ, ਠੀਕ ਹੈ ਜੀ। ਆ ਲਓ ਜੀ, ਦੋਨੇ ਪੱਲੇ ਹੋ ਗਏ ਨਾ, ਦੋਨੇ ਕੁੰਦੇ ਹੋ ਗਏ। ਇਹ ਆਸਣ ਵਾਲੀ ਸੀਨ ਆਪਣੀ ਕੱਟ ਕੇ ਆਪਾਂ ਪਰਫੈਕਟ ਡਨ ਹੋ ਗਈ ਆਪਣੀ ਵੀਡੀਓ, ਠੀਕ ਹੈ ਜੀ। ਆ ਲਓ ਜੀ, ਬਸ ਹੁਣ ਉਹਨਾਂ ਦੀ ਜਿਹੜੀ ਝੋਲੀ ਇੱਥੋਂ ਘੱਟ ਆ ਜੀ, ਆਪਾਂ ਝੋਲੀ ਪੂਰੀ ਕਰਕੇ ਤੇ ਉਹ ਕੱਟ ਦੇਣੀ। ਇਹਦੀ ਵੀਡੀਓ ਆਪਾਂ ਦੇ ਚੁੱਕੇ ਹਾਂ, ਆਪਾਂ ਫਿਰ ਵੀ ਚਲੋ ਤੁਹਾਨੂੰ ਦੱਸ ਦਿੰਨੇ ਹਾਂ ਹੁਣ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਜਿੱਥੇ ਆ ਕੇ ਆਪਣੀ ਝੋਲੀ ਪੂਰੀ ਹੁੰਦੀ ਆ, ਉੱਥੋਂ ਕੱਟ ਦਿਓ ਕੱਪੜਾ, ਠੀਕ ਆ, ਇਸ ਤਰ੍ਹਾਂ। ਆ ਲਓ ਜੀ, ਆਹ ਕੱਪੜਾ ਆਪਣੀ ਡਿਜ਼ਾਈਨਿੰਗ ਵਗੈਰਾ 'ਚ ਯੂਜ਼ ਕੀਤਾ ਜਾਊਗਾ, ਠੀਕ ਹੈ ਜੀ। ਆਹ ਆਪਣੀ ਆਸਣ ਵਾਲੀ ਸੀਨ ਪਰਫੈਕਟ ਕੱਟੀ ਗਈ ਆ, ਦੇਖੋ ਜੀ, ਕੋਈ ਵਾਧ ਘਾਟ ਨਹੀਂ ਦੋਨਾਂ ਪੱਲਿਆਂ ਦੇ ਵਿੱਚ, ਪਰਫੈਕਟ ਆ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਧੰਨਵਾਦ ਜੀ।